Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੰਡਾ ਸਿੰਘ ਗਾਜੀਆਣੀਆਂ ਜਿੱਦੇ ਆਪਣੇ ਘਰੋਂ ਤੁਰਨ ਲੱਗਿਆ, ਡਾਕੂ ਬਣ ਕੇ ਘਰੋਂ ਨਿਕਲਣ ਲੱਗਿਆ, ਤਾਂ ਇਸ ਦੀ ਮਾਤਾ ਰਤਨ ਕੌਰ ਨੇ ਇਹਨੂੰ ਇੱਕ ਨਸੀਹਤ ਦਿੱਤੀ ਸੀ। ਇਹ ਮਾਤਾ ਬਾਅਦ ਚ ਬਜ਼ੁਰਗ ਹੋ ਕੇ ਪੂਰੀ ਹੋਈ ਆ, ਸੌ ਸਾਲ ਤੋਂ ਉੱਪਰ ਉਮਰ ਹੋਈ ਆ ਇਹਦੀ। ਬੜੀ ਦਲੇਰ ਤੇ ਜਵੇ ਵਾਲੀ ਬੁੜੀ ਸੀ ਇਹ। ਇਹਨੇ ਇੱਕੋ ਹੀ ਗੱਲ ਆਖੀ, ਕੁੰਡਿਆ ਡਾਕੂ ਬਣਨ ਚੱਲਿਆ ਤਾਂ ਹੈ, ਡਾਕੂਆਂ ਦੇ ਨਾਂ ਨੂੰ ਕਿਤੇ ਲਾਜ ਨਾ ਲਾ ਦਈਂ। ਇੱਕ ਤਾਂ ਕਿਸੇ ਗਰੀਬ ਮਾਤੜ ਬੰਦੇ ਦੇ ਘਰੇ ਡਾਕਾ ਨਾ ਮਾਰੀਂ, ਤੇ ਦੂਜੀ ਗੱਲ, ਜਿਹੜਾ ਵੀ ਡਾਕਿਆਂ ਚੋਂ ਸੋਨਾ ਚਾਂਦੀ ਜਾਂ ਪੈਸਾ ਤੂੰ ਕੁਝ ਵੀ ਲੁੱਟੇ, ਉਹ ਲੋੜਵੰਦਾਂ 'ਚ ਵੰਡ ਦੀਂ, ਉਹਦੇ 'ਚੋਂ ਇੱਕ ਰੁਪਈਆ ਵੀ ਦੇਹਲੀ ਤੋਂ ਅੰਦਰ ਨਾ ਲੈ ਕੇ ਆਈਂ, ਸਾਡੇ ਲਈ ਤੇਰਾ ਉਹ ਪੈਸਾ ਹਰਾਮ ਹੈ। ਕੁੰਡਾ ਸਿੰਘ ਗਾਜੀਆਣੀਏ ਨੇ ਇਹ ਗੱਲ ਪੱਲੇ ਬੰਨ੍ਹ ਲਈ। ਆਪਣੀ ਜ਼ਿੰਦਗੀ 'ਚ ਉਹਨੇ ਦੋ ਦਰਜਨ ਤੋਂ ਵੱਧ ਡਾਕੇ ਮਾਰੇ ਐ, ਪਰ ਉਹਦੇ 'ਚੋਂ ਉਹ ਇੱਕ ਰੁਪਈਆ ਕਦੇ ਘਰੇ ਨਹੀਂ ਲੈ ਕੇ ਆਇਆ। ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਬਾਕੀ ਸਾਰਾ ਪਰਿਵਾਰ ਕੁੰਡਾ ਸਿਉਂ ਦਾ ਖੇਤੀ ਕਰਦਾ ਸੀ। ਇਹਦਾ ਵੱਡਾ ਭਰਾ ਸੌਣ ਸਿਉਂ, ਇਸ ਤਰ੍ਹਾਂ ਰਲ ਕੇ ਖੇਤੀਬਾੜੀ ਹੁੰਦੀ ਰਹੀ ਪਰਿਵਾਰ ਵੱਲੋਂ, ਪਰ ਕੁੰਡਾ ਸਿੰਘ ਡਾਕੇ ਮਾਰ ਕੇ ਆਪਣੀ ਮਾਇਆ ਗਰੀਬਾਂ 'ਚ ਵੰਡਦਾ ਰਿਹਾ। ਅਖੀਰ ਜਦੋਂ ਇਹਨਾਂ ਨੇ ਖੇਤੀਬਾੜੀ ਕਰਕੇ ਚਾਰ ਛਿੱਲੜ ਜੋੜ ਲਏ, ਕੁੰਡਾ ਸਿਉਂ ਦੇ ਵੱਡੇ ਭਰਾ ਸੌਣ ਸਿੰਘ ਨੇ ਆਖਿਆ, ਆਪਾਂ ਵੀ ਇੱਕ ਪੱਕਾ ਮਕਾਨ ਬਣਾ ਲਈਏ, ਛੱਤਾਂ ਚੋਂਦੀਆਂ, ਇਸ ਕੰਮ ਤੋਂ ਖੱਜਲ ਖੁਆਰੀ ਤੋਂ ਆਪਾਂ ਨੂੰ ਭੋਰਾ ਸੁੱਖ ਮਿਲੂਗਾ। ਇਹਨਾਂ ਨੇ ਇੱਟਾਂ ਭੱਠੇ ਤੋਂ ਪੱਕੀਆਂ ਮੰਗਾ ਲਈਆਂ ਘਰ ਪਾਉਣ ਵਾਸਤੇ। ਤੇ ਜਿਹੜੇ ਪਿੰਡ 'ਚ ਮੁਖਬਰ ਹੁੰਦੇ ਆ, ਉਹ ਹਰ ਇੱਕ ਪਿੰਡ 'ਚ ਹੀ ਇੱਕ ਦੋ ਚਾਰ ਹੁੰਦੇ ਹੀ ਹੁੰਦੇ ਆ ਪੁਲਿਸ ਦੇ ਟਾਊਟ। ਅੰਗਰੇਜ਼ਾਂ ਵੇਲੇ ਵੀ ਸੀਗੇ, ਅੱਜ ਵੀ ਆ, ਹਰ ਇੱਕ ਪਿੰਡ 'ਚ ਹੈ। ਪੁਲਿਸ ਦੇ ਟਾਊਟਾਂ ਨੇ ਜਾ ਕੇ ਨਿਹਾਲੇ ਵਾਲੇ ਥਾਣੇ 'ਚ ਦੱਸਤਾ ਵੀ ਕੁੰਡੇ ਗਾਜੀਆਣੇ ਕਿਆਂ ਨੇ ਤਾਂ ਪੱਕੀਆਂ ਇੱਟਾਂ ਲਵਾਈਆਂ, ਉਹਨਾਂ ਨੇ ਤਾਂ ਸ਼ਾਇਦ ਹਵੇਲੀ ਪਾਉਣੀ ਆ ਦੋ ਤਿੰਨ ਮੰਜ਼ਲੀ। ਮੋਗੇ ਦਾ ਐਸਪੀ ਸੌ ਘੋੜਸਵਾਰ ਨੂੰ ਲੈ ਕੇ ਆਇਆ ਪਿੰਡ ਗਾਜੀਆਣੇ 'ਚ ਕੁੰਡੇ ਦੇ ਘਰੇ। ਆਉਣ ਸਾਰ ਉਹਨੇ ਕੁੰਡੇ ਕੇ ਕੱਚੇ ਘਰ ਦੀ ਛੱਤ ਨੂੰ ਅੱਗ ਲਵਾਈ, ਲੱਕੜ ਦੀਆਂ ਕੜੀਆਂ ਵਾਲੇ ਉਹਨੇ ਕੋਲੇ ਖੜ ਕੇ ਮਚਾਏ। ਅੱਧ ਮੱਚਿਆ ਜਿਹਾ ਜਦੋਂ ਘਰ ਹੋ ਗਿਆ ਤੇ ਜਾਣ ਲੱਗਿਆ ਪਰਿਵਾਰ ਨੂੰ ਚੇਤਾਵਨੀ ਦੇ ਗਿਆ ਕਿ ਕੁੰਡੇ ਗਾਜੀਆਣੀਏ ਨੂੰ ਕਹਿ ਦਿਓ ਉਹ ਪੇਸ਼ ਹੋ ਜੇ, ਨਹੀਂ ਤਾਂ ਪੱਕਾ ਘਰ ਦੂਰ ਦੀ ਗੱਲ, ਤੁਹਾਡੇ ਚੁੱਲ੍ਹਿਆਂ 'ਚ ਘਾਹ ਉੱਗਿਆ ਆਉਣਾ, ਮੈਂ ਕਿਸੇ ਨੂੰ ਵਸਣ ਨਹੀਂ ਦੇਣਾ। ਚਲੋ ਪਿੰਡ ਦੇ ਕਿਸੇ ਬੰਦੇ ਨੇ ਕੁੰਡੇ ਨੂੰ ਵੀ ਦੱਸਤਾ ਵੀ ਤੇਰੇ ਘਰੇ ਅੱਗ ਲਾ ਗਿਆ ਪੁਲਿਸ ਵਾਲਾ। ਬਾਬਾ ਕੁੰਡਾ ਸਿਓ ਕਈ ਦਿਨਾਂ ਬਾਅਦ ਘਰੇ ਆਇਆ, ਘਰ ਦੇ ਹਾਲਾਤ ਵੇਖੇ। ਆਉਣ ਸਾਰ ਉਸਨੇ ਇੱਕੋ ਹੀ ਗੱਲ ਕਹੀ ਆਪਣੇ ਪਰਿਵਾਰ ਨੂੰ ਕਿ ਜਿਹੜਾ ਵੀ ਅੱਧ ਮੱਚਿਆ ਘਰ ਖੜਾ ਹੈ, ਇਹਦੇ 'ਚ ਹੀ ਆਪਣੀ ਜ਼ਿੰਦਗੀ ਬਸਰ ਕਰੋ। ਆਹ ਜਿਹੜੀਆਂ ਪੱਕੀਆਂ ਇੱਟਾਂ ਤੁਸੀਂ ਘਰ ਪਾਉਣ ਵਾਸਤੇ ਢੁਆਈਆਂ, ਤੁਹਾਡਾ ਘਰ ਪੁਲਿਸ ਨੇ ਵਸਣ ਨਹੀਂ ਦੇਣਾ। ਤੇ ਕੁੰਡਾ ਸਿਉਂ ਦਾ ਵੱਡਾ ਭਰਾ ਸੌਣ ਸਿਓ ਕਹਿੰਦਾ, ਫਿਰ ਆਹ ਇੱਟਾਂ ਦਾ ਕੀ ਕਰਨਾ, ਇਹ ਦੇਖਣ ਵਾਸਤੇ ਥੋੜ੍ਹੋ ਲਵਾਈਆਂ, ਆਪਾਂ ਤਾਂ ਘਰ ਪਾਉਣਾ ਸੀ। ਉਹ ਕਹਿੰਦਾ ਨਹੀਂ, ਇਹ ਇੱਟਾਂ ਗੱਡਿਆਂ ਤੇ ਲਦਵਾ ਕੇ ਪਿੰਡ ਦੇ ਸਾਂਝੇ ਥਾਂ ਤੇ ਪਹੁੰਚਾ ਦਿਓ। ਇਹਨਾਂ ਇੱਟਾਂ ਨਾਲ ਆਪਣਾ ਘਰ ਨਹੀਂ, ਇਹਨਾਂ ਨਾਲ ਆਪਣੇ ਪਿੰਡ ਦਾ ਗੁਰਦੁਆਰਾ ਬਣੂਗਾ।
ਇੰਨੀ ਗੱਲ ਕਹਿ ਕੇ ਕੁੰਡਾ ਸਿਉਂ ਚਲਿਆ ਗਿਆ। ਸਾਰੀਆਂ ਇੱਟਾਂ ਗੱਡਿਆਂ ਤੇ ਲੱਦ ਕੇ ਪਰਿਵਾਰ ਸਾਰੀਆਂ ਗੁਰਦੁਆਰਾ ਸਾਹਿਬ ਵਾਲੇ ਥਾਂ ਤੇ ਲਾਹਿ ਆਇਆ। ਬਾਕੀ ਪਿੰਡ ਦੇ ਵਿੱਚੋਂ ਵੀ ਆਵਾਜ਼ ਦਿੱਤੀ ਵੀ ਭਾਈ ਜਿਹਨੇ ਹੋਰ ਹਿੱਸਾ ਪਾਉਣਾ ਪਾ ਲਓ। ਜਾਣੀ ਜਿਨ੍ਹਾਂ ਇੱਟਾਂ ਨਾਲ ਕੁੰਡਾ ਸਿੰਘ ਗਾਜੀਆਣੇ ਦੇ ਪਰਿਵਾਰ ਨੇ ਘਰ ਪਾਉਣਾ ਸੀ, ਉਹਨਾਂ ਇੱਟਾਂ ਨਾਲ ਕੁੰਡਾ ਸਿੰਘ ਗਾਜੀਆਣੇ ਨੇ ਪਿੰਡ ਗਾਜੀਆਣੇ 'ਚ ਪਹਿਲਾ ਗੁਰਦੁਆਰਾ ਬਣਾਇਆ ਸੀ। ਤੇ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਵੀ ਰਾਤ ਨੂੰ ਰੱਖਿਆ ਗਿਆ ਸੀ। ਆਮ ਦਿਨੇ ਰੱਖੇ ਜਾਂਦੇ ਆ ਨੀਂਹ ਪੱਥਰ, ਪਰ ਸੂਰਮਾ ਕੁੰਡਾ ਸਿਉਂ ਗਾਜੀਆਣੀਆਂ ਰਾਤ ਨੂੰ ਭੇਸ ਵਟਾ ਕੇ ਆਇਆ ਤੇ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਾ ਕੇ ਟਿਕੀ ਰਾਤ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਨੀਂਹ ਪੱਥਰ ਰੱਖਿਆ। ਯਾਨੀ ਦੁਨੀਆ ਭਾਵੇਂ ਕੁੰਡਾ ਸਿਉਂ ਨੂੰ ਡਾਕੂ ਮੰਨਦੀ ਹੈ, ਅਸਲ ਵਿੱਚ ਕੁੰਡਾ ਸਿਉਂ ਪਹਿਲੀਆਂ 'ਚ ਡਾਕੂ ਸੀ ਤੇ ਬਾਅਦ 'ਚ ਉਹ ਬੱਬਰ ਬਣ ਗਿਆ ਸੀ। ਦਿਲੋਂ ਗੁਰਬਾਣੀ ਨਾਲ ਜੁੜਿਆ ਹੋਇਆ ਸੀ ਬਾਬਾ ਕੁੰਡਾ ਸਿਉਂ ਗਾਜੀਆਣਾ। ਆਪ ਭਾਵੇਂ ਜ਼ਿਆਦਾ ਇਹ ਪੁਲਿਸ ਦੇ ਪਹਿਰਾਵੇ 'ਚ ਰਹਿੰਦਾ ਸੀ, ਆਪਣਾ ਦਾੜਾ ਬੰਨ੍ਹ ਕੇ ਰੱਖਦਾ ਸੀ, ਪਰ ਚੰਡੀ ਦੀ ਵਾਰ ਦਾ ਪਾਠ ਇਹਨੂੰ ਮੂੰਹ ਜ਼ੁਬਾਨੀ ਕੰਠ ਸੀ। ਸੁਬਾਹ ਉੱਠਣ ਸਾਰ ਇਹਨੇ ਪਹਿਲਾਂ ਆਪਣੇ ਸਾਰੇ ਬੰਦੂਕ, ਪਿਸਤੌਲ, ਤਲਵਾਰ, ਨੇਜਾ ਜੋ ਵੀ ਕੋਲੇ ਹਥਿਆਰ ਸੀ ਮੂਹਰੇ ਰੱਖ ਕੇ ਸਭ ਤੋਂ ਪਹਿਲਾਂ ਇਸ ਨੇ ਚੰਡੀ ਦੀ ਵਾਰ ਦਾ ਪਾਠ ਕਰਨਾ। ਜਦੋਂ ਪਾਠ ਪੂਰਾ ਹੋ ਜਾਣਾ, ਇਹਨੇ ਇੱਕੋ ਹੀ ਅਰਦਾਸ ਵਾਰ-ਵਾਰ ਕਰਨੀ, ਸੱਚੇ ਪਾਤਸ਼ਾਹ ਮੇਰੀ ਮੌਤ ਮੁਕਾਬਲੇ 'ਚ ਹੋਵੇ, ਮੈਂ ਕਿਸੇ ਜੇਲ੍ਹ ਦੀ ਕਾਲ ਕੋਠੜੀ 'ਚ ਜਾਂ ਕਿਸੇ ਜ਼ਹਿਰ ਦੀ ਪੁੜੀ ਨਾਲ ਨਾ ਮਰਾਂ। ਸੋ ਇਹਦੀ ਅਰਦਾਸ ਪੂਰੀ ਵੀ ਹੋਈ। ਪਿੰਡ ਦਵਾਨਿਆਂ ਵਾਲੇ ਮੁਕਾਬਲੇ 'ਚ ਸ਼ਹੀਦ ਹੋਇਆ ਸੀ ਬਾਬਾ ਕੁੰਡਾ ਸਿਉਂ। ਕੁੰਡਾ ਸਿਉਂ ਦੇ ਪੋਤਰੇ ਸਰਦਾਰ ਦਲਰਾਜ ਸਿੰਘ ਨੇ ਜਿਹੜੀਆਂ ਇਹ ਗੱਲਾਂ ਦੱਸੀਆਂ, ਉਹ ਕਹਿੰਦੇ ਦਲੇਰ ਤੇ ਤਕੜਾ ਇੰਨਾ ਸੀ ਕਿ ਛੰਨਾ ਛੰਨਾ ਘਿਓ ਦਾ ਇੱਕੇ ਵਾਰ 'ਚ ਡੀਕ ਲਾ ਕੇ ਪੀ ਜਾਂਦਾ ਸੀ ਹਰ ਰੋਜ਼। ਜਿਹੜਾ ਬਚਨ ਕਿਸੇ ਨਾਲ ਕਰ ਲੈਂਦਾ ਸੀ ਉਹ ਪੂਰਾ ਕਰਦਾ ਸੀ। ਜਦੋਂ ਪਹਿਲੀ ਵਾਰੀ ਇਹ ਗ੍ਰਿਫਤਾਰ ਹੋਇਆ, ਇੱਕ ਥਾਣੇਦਾਰ ਹੁੰਦਾ ਸੀ ਫਰਲੇ ਖਾਂ, ਮੁਸਲਮਾਨ ਸੀ ਉਹ। ਚਲੋ ਉਹਨੇ ਕੁੰਡਾ ਸਿਉਂ ਦਾ ਰਿਮਾਂਡ ਲੈ ਲਿਆ। ਰਿਮਾਂਡ ਲੈ ਕੇ ਇਹਦੇ ਹੱਥਾਂ ਦੀਆਂ ਉਂਗਲਾਂ 'ਚ ਲੱਕੜ ਦੀਆਂ ਗਿੱਟੀਆਂ ਪਾ ਕੇ ਉੱਤੋਂ ਹੱਥ ਬੰਨ੍ਹਤਾ। ਬਹੁਤ ਜ਼ਿਆਦਾ ਦਰਦ ਹੋਇਆ ਹੋਏਗਾ ਇਹਦੇ, ਘੋਟੇ ਵੀ ਲਾਏ, ਗਰਮ ਪਾਣੀ ਵੀ ਇਹਦੇ ਤੇ ਪਾਇਆ, ਅੱਖਾਂ 'ਚ ਮਿਰਚਾਂ ਵੀ ਪਾਈਆਂ, ਜਾਣੀ ਜੋ ਸਜ਼ਾ ਉਹ ਦੇ ਸਕਦਾ ਸੀ ਉਹਨੇ ਦਿੱਤੀ। ਉਹ ਕੁੰਡਾ ਸਿੰਘ ਤੋਂ ਡਾਕਿਆਂ ਬਾਰੇ ਪੁੱਛੇ, ਪਰ ਕੁੰਡਾ ਸਿਉਂ ਨੇ ਆਪਣਾ ਨਾਂ ਹੀ ਨਹੀਂ ਉਹਨੂੰ ਦੱਸਿਆ। ਕੁੰਡਾ ਸਿੰਘ ਕਹਿੰਦਾ ਤੂੰ ਮੈਥੋਂ ਮੇਰਾ ਨਾਂ ਪੁੱਛ ਕੇ ਦਿਖਾ ਦੇ, ਡਾਕੇ ਤਾਂ ਦੂਰ ਦੀ ਗੱਲ ਹੈ। ਉਹ ਜਦੋਂ ਕੁੱਟ-ਕੱਟ ਕੇ ਹੰਭ ਗਿਆ, ਉਹਦਾ ਕੋਈ ਜ਼ੋਰ ਨਾ ਚੱਲਿਆ। ਅਖੀਰ ਤੇ ਗੁੱਸੇ 'ਚ ਆ ਕੇ ਉਹਨੇ ਕੁੰਡਾ ਸਿਉਂ ਨੂੰ ਇੱਕ ਤਾਂ ਭੈਣ ਦੀ ਗਾਲ ਕੱਢੀ ਤੇ ਇੱਕ ਇਹਦੇ ਢਿੱਡ 'ਚ ਬੂਟ ਦਾ ਠੁੱਡ ਮਾਰਿਆ। ਪਰ ਉੱਥੇ ਹੀ ਕਹਿਤਾ ਸੀ ਇਸ ਦਲੇਰ ਮਰਦ ਨੇ ਕਿ ਫਰਲੇ ਖਾਂ, ਜੇ ਮੈਂ ਜੇਲ੍ਹ 'ਚੋਂ ਨਿਕਲ ਗਿਆ ਤਾਂ ਇਸ ਚੀਜ਼ ਦਾ ਬਦਲਾ ਤੇਰੇ ਤੋਂ ਲਊਂਗਾ, ਚੇਤੇ ਰੱਖੀਂ। ਤੇ ਜਦੋਂ ਇਹਨੇ ਮਲੇਰਕੋਟਲੇ ਵਾਲੀ ਜੇਲ੍ਹ ਤੋੜੀ ਆ, ਫਰਾਰ ਹੋਇਆ, ਫਰਲੇ ਖਾਂ ਇਹਦੇ ਨਿਸ਼ਾਨੇ ਤੇ ਸੀ ਤੇ ਫਰਲੇ ਖਾਂ ਨੂੰ ਵੀ ਪਤਾ ਲੱਗ ਗਿਆ ਵੀ ਹੁਣ ਕੁੰਡੇ ਨੇ ਮੈਨੂੰ ਛੱਡਣਾ ਨਹੀਂ। ਫਰਲੇ ਖਾਂ ਨੇ ਆਪਣੀ ਨਿਹਾਲੇ ਵਾਲੇ ਤੋਂ ਬਦਲੀ ਜਗਰਾਉਂ ਦੀ ਕਰਾ ਲਈ। ਇਹਨੇ ਜਗਰਾਉਂ 'ਚ ਵੀ ਰੇਕੀ ਕੀਤੀ, ਪਰ ਫਰਲੇ ਖਾਂ ਉੱਥੇ ਲੋਟ ਨਾ ਆਇਆ। ਉਸ ਤੋਂ ਬਾਅਦ ਇੱਕ ਥਾਂ ਹੋਰ ਚਲਿਆ ਗਿਆ ਬਦਲੀ ਕਰਾ ਕੇ ਉਹ, ਇਹ ਉੱਥੇ ਵੀ ਜਾਂਦਾ ਰਿਹਾ, ਗੱਲ ਨਾ ਬਣੀ।
ਅਖੀਰ ਨੂੰ ਫਰਲੇ ਖਾਂ ਦੀ ਬਦਲੀ ਮਖੂ ਦੀ ਹੋ ਗਈ ਤੇ ਮਖੂ ਦੇ ਏਰੀਏ 'ਚ ਪਿੰਡ ਸਭਰਾਵਾਂ ਦਾ ਸੀ ਟਹਿਲਾ, ਉਹ ਵੀ ਆਪਣੇ ਆਪ ਨੂੰ ਡਾਕੂ ਅਖਵਾਉਂਦਾ ਸੀ ਤੇ ਟਹਿਲੇ ਦਾ ਤੇ ਕੁੰਡਾ ਸਿਉਂ ਦਾ ਸੰਪਰਕ ਹੋ ਗਿਆ। ਫੇਰ ਸਭਰਾਵਾਂ ਵਾਲੇ ਟਹਿਲੇ ਤੇ ਕੁੰਡੇ ਗਾਜੀਆਣੀਏ ਨੇ ਇਸ ਫਰਲੇ ਖਾਂ ਨੂੰ ਮਾਰਨ ਦੀ ਸਕੀਮ ਬਣਾਈ। ਜਿੱਥੇ ਇਹਦਾ ਘਰ ਸੀ, ਇਹਦਾ ਪਰਿਵਾਰ ਰਹਿੰਦਾ ਸੀ, ਇਹਨਾਂ ਨੇ ਉਹਦੇ ਘਰੇ ਗ੍ਰਨੇਡ ਸੁੱਟਿਆ। ਇਹਨਾਂ ਨੂੰ ਇਹ ਸੀ ਉਹ ਘਰੇ ਆ ਗਿਆ ਹੋਣਾ, ਕੰਮ ਖਤਮ ਹੈ। ਪਰ ਕੁਦਰਤੀ ਫਰਲੇ ਖਾਂ ਉਸ ਰਾਤ ਥਾਣੇ 'ਚ ਰਿਹਾ ਤੇ ਜਦੋਂ ਇਹਦੇ ਘਰੇ ਗ੍ਰਨੇਡ ਸੁੱਟਿਆ ਗਿਆ, ਫਰਲੇ ਖਾਂ ਦੇ ਦੋ ਮੁੰਡੇ ਤੇ ਤੀਜੀ ਘਰ ਵਾਲੀ ਉਸ ਗ੍ਰਨੇਡ ਨਾਲ ਮਾਰੇ ਗਏ। ਪਰ ਇਸ ਚੀਜ਼ ਦਾ ਫਰਲੇ ਖਾਂ ਨੂੰ ਇੰਨਾ ਸਦਮਾ ਲੱਗਿਆ ਥਾਣੇਦਾਰ ਨੂੰ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਜਦੋਂ ਉਹ ਪਾਕਿਸਤਾਨ ਵੀ ਚਲਿਆ ਗਿਆ, ਉੱਥੋਂ ਦੇ ਲੋਕ ਦੱਸਦੇ ਸੀ ਕਿ ਉਹ ਕੰਧਾਂ 'ਚ ਟੱਕਰਾਂ ਮਾਰਦਾ ਰੋਂਦਾ ਫਿਰਦਾ ਸੀ ਕਿ ਜੇ ਮੈਂ ਕੁੰਡਾ ਸਿਉਂ ਦੇ ਢਿੱਡ 'ਚ ਠੁੱਡਾ ਨਾ ਮਾਰਦਾ, ਅੱਜ ਮੇਰਾ ਪਰਿਵਾਰ ਜਿਉਂਦਾ ਹੋਣਾ ਸੀ। ਉਹ ਪਾਗਲ ਹੋ ਕੇ ਮਰਿਆ ਥਾਣੇਦਾਰ। ਇੱਕ ਵਾਰੀ ਮੋਗੇ ਦੀ ਪੁਲਿਸ ਕੁੰਡਾ ਸਿਉਂ ਦੇ ਭਰਾ ਸੌਣ ਸਿਉਂ ਨੂੰ ਫੜ ਕੇ ਲੈ ਗਈ। ਸੌਣ ਸਿਉਂ ਕੁੰਡਾ ਸਿਉਂ ਤੋਂ ਵੱਡਾ ਸੀ ਉਮਰ 'ਚ, ਪਰ ਪੁਲਿਸ ਇਹਨਾਂ ਦੇ ਪਰਿਵਾਰ ਕੋਲੋਂ ਡਰਦੀ ਵੀ ਸੀ। ਪੁਲਿਸ ਵਾਲੇ ਫੜਨ ਵੀ ਆ ਜਾਂਦੇ ਸੀ ਤੇ ਅੰਦਰੋਂ ਅੰਦਰੀ ਡਰਦੇ ਵੀ ਸੀ ਵੀ ਜੇ ਕੁੰਡਾ ਸਿਉਂ ਨੂੰ ਪਤਾ ਲੱਗ ਗਿਆ ਫਲਾਨਾ ਥਾਣੇਦਾਰ ਲੈ ਕੇ ਗਿਆ, ਉਹਦੀ ਸ਼ਾਮਤ ਆ ਜਾਣੀ ਆ। ਜਦੋਂ ਸੌਣ ਸਿਉਂ ਨੂੰ ਫੜ ਕੇ ਲਗਾਏ ਮੋਗੇ, ਪੁਲਿਸ ਵਾਲਿਆਂ ਨੇ ਪੁੱਛਿਆ ਸੌਣ ਸਿਉਂ ਨੂੰ ਵੀ ਤੈਨੂੰ ਕੁਝ ਚਾਹੀਦਾ ਖਾਣ ਪੀਣ ਵਾਸਤੇ? ਹਾਂ, ਉਹ ਕਹਿੰਦਾ ਮੈਂ ਫੀਮ ਖਾਣੀ ਹੈ। ਪੁਲਿਸ ਵਾਲੇ ਹੁਣ ਸੋਚਣ ਲੱਗ ਪਏ ਵੀ ਫੀਮ ਇਹਨੂੰ ਕਿੱਥੋਂ ਲਿਆ ਕੇ ਦਈਏ। ਉਹ ਕਹਿੰਦਾ ਮੈਂ ਤੁਹਾਨੂੰ ਦੱਸ ਦਿੰਦਾ। ਮੋਗੇ 'ਚ ਉਦੋਂ ਸ਼ੇਖ ਰਹਿੰਦੇ ਹੁੰਦੇ ਸੀ, ਸ਼ੇਖਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਸੀ। ਅੱਜ ਵੀ ਕਦੇ ਮੋਗੇ 'ਚ ਜਾਓ ਨਾ ਤੇ ਸ਼ੇਖਾਂ ਵਾਲਾ ਚੌਂਕ ਹੈ ਜਿਹੜਾ, ਇਹ ਉਹਨਾਂ ਸ਼ੇਖਾਂ ਦੇ ਨਾਂ ਤੇ ਆ। ਇੱਥੇ ਬਹੁਤ ਵੱਡੀ ਸ਼ੇਖਾਂ ਦੀ ਮਾਰਕੀਟ ਹੁੰਦੀ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ। ਤੇ ਉਹ ਸ਼ੇਖ ਸੀ ਜਿਹੜੇ, ਉਹ ਕੁੰਡਾ ਸਿਉਂ ਦੇ ਮਿੱਤਰ ਸੀ। ਤੇ ਜਦੋਂ ਕੁੰਡਾ ਸਿਉਂ ਦੇ ਭਰਾ ਨੂੰ ਸ਼ੇਖਾਂ ਦੀ ਦੁਕਾਨ 'ਚ ਪੁਲਿਸ ਲੈ ਕੇ ਗਈ, ਸ਼ੇਖਾਂ ਨੇ ਖੜ੍ਹੇ ਹੋ ਕੇ ਸਲਾਮ ਕੀਤੀ ਬਾਬਾ ਸੌਣ ਸਿਉਂ ਨੂੰ, ਆਦਰ ਭਾਉ ਕੀਤਾ, ਇਹਨੂੰ ਪੱਖਾ ਝੱਲਿਆ, ਇਹਨੂੰ ਬਿਠਾਇਆ। ਪੁਲਿਸ ਵਾਲੇ ਹੈਰਾਨ ਰਹਿ ਗਏ ਕਿ ਮੋਗੇ ਦੇ ਸ਼ੇਖ ਇਹਨੂੰ ਕਿਵੇਂ ਜਾਣਦੇ ਆ। ਤੇ ਉਹਨਾਂ ਨੇ ਹੱਥ ਜੋੜ ਕੇ ਪੁੱਛਿਆ, ਤੁਸੀਂ ਕੀ ਛਕਣਾ ਜੀ? ਸੌਣ ਸਿਉਂ ਕਹਿੰਦਾ ਲਿਆਓ ਫੀਮ ਲਿਆਓ। ਉਹਨਾਂ ਨੇ ਕਹਿੰਦੇ ਤੋਲਾ ਫੀਮ ਦਾ ਲਿਆ ਕੇ ਸੌਣ ਸਿਉਂ ਦੇ ਮੂਹਰੇ ਰੱਖਤਾ ਤੇ ਇਹਨੇ ਇੱਕੋ ਵਾਰ ਗੋਲੀ ਵੱਟ ਕੇ ਖਾ ਲਈ ਤੇ ਪੁਲਿਸ ਵਾਲਿਆਂ ਨੂੰ ਆਂਹਦਾ ਹੁਣ ਮੈਂ ਚੌਵੀ ਘੰਟੇ ਨਹੀਂ ਡੋਲਦਾ, ਉਦੋਂ ਬਾਅਦ ਆਪਾਂ ਫੇਰ ਵੇਖਾਂਗੇ ਕੀ ਕਰਨਾ। ਤੇ ਇੱਕ ਵਾਰੀ ਕੁੰਡਾ ਸਿਉਂ ਨੇ ਡਾਕਾ ਮਾਰਿਆ, ਗਾਜੀਆਣੇ ਦੇ ਨੇੜੇ ਹੀ ਆ ਪਿੰਡ ਸੈਦੋ, ਕਿਸੇ ਬਲੈਕੀਏ ਦੇ ਘਰ ਡਾਕਾ ਮਾਰਿਆ ਸੀ। ਉੱਥੋਂ ਇੱਕ ਗੱਟਾ ਫੀਮ ਦਾ ਇਹਨਾਂ ਨੇ ਚੱਕਿਆ, ਉਹਦੇ 'ਚ ਸੀਗੀ ਕੋਈ ਬਾਰਾਂ ਚੌਦਾਂ ਕਿੱਲੋ ਫੀਮ। ਇਹ ਜਿਹੜੇ ਬਾਕੀ ਕੁੰਡਾ ਸਿਉਂ ਦੇ ਨਾਲ ਚਾਰ ਪੰਜ ਜਾਣੇ ਸੀ, ਉਹਨਾਂ ਨੂੰ ਸਾਰਿਆਂ ਨੂੰ ਦੋ ਦੋ ਕਿੱਲੋ ਫੀਮ ਇਹਨੇ ਵੰਡਤੀ ਤੇ ਉਹ ਖਾਲੀ ਜਿਹਾ ਗੱਟਾ ਇਹਨੇ ਚਲਾ ਕੇ ਮਾਰਿਆ। ਤੇ ਜਦੋਂ ਕੁੰਡਾ ਸਿਉਂ ਦਾ ਭਰਾ ਸੌਣ ਸਿਉਂ ਇਹਨਾਂ ਨੂੰ ਰੋਟੀ ਦੇਣ ਆਇਆ, ਇਹ ਜਿਹੜੀ ਗਾਜੀਆਣੇ ਦੇ ਬਾਹਰ-ਬਾਹਰ ਇੱਕ ਢਾਬ ਆ, ਉੱਥੇ ਬੈਠ ਕੇ ਫੀਮ ਵੰਡੀ ਸੀ ਇਹਨਾਂ ਨੇ।
ਉਹਨੇ ਜਦੋਂ ਖਾਲੀ ਗੱਟਾ ਦੇਖਿਆ, ਉਹ ਫੀਮ ਖਾਂਦਾ ਸੀ, ਫੀਮ ਦਾ ਸ਼ੌਕੀਨ ਸੀ। ਇਹ ਬੈਠੇ ਰੋਟੀ ਖਾਈ ਗਏ, ਉਹ ਗੱਟੇ ਨਾਲ ਉਹ ਫੀਮ ਖੁਰਚ ਖੁਰਚ ਕੇ ਖੁਰਚ ਖੁਰਚ ਕੇ ਉਹਨੇ ਵੀ ਕਿੱਲੋ ਡੇਢ ਕਿੱਲੋ ਲਾਹ ਲਈ। ਉਹ ਕਹਿੰਦਾ ਚੱਲ ਆਪਣਾ ਵੀ ਛੇ ਮਹੀਨਿਆਂ ਦਾ ਜੁਗਾੜ ਬਣ ਗਿਆ। ਉਹਦੀ ਖੁਸ਼ੀ ਵੇਖ ਕੇ ਕੁੰਡਾ ਸਿਉਂ ਨੇ ਇੱਕ ਗੱਲ ਆਖੀ, ਸੌਣ ਸਿਆਂ, ਫੀਮ ਤਾਂ ਚਾਹੇ ਹੋਰ ਲੈ ਲਈ, ਜਿੱਦੇ ਲੋੜ ਹੋਈ ਮੈਥੋਂ ਮੰਗ ਲਈ, ਮੈਂ ਦੇ ਦਿਆਂਗਾ, ਪਰ ਜਿੱਦੇ ਮੈਂ ਮੁਕਾਬਲੇ 'ਚ ਮਾਰਿਆ ਗਿਆ ਤੈਨੂੰ ਕਿਸੇ ਨੇ ਫੀਮ ਨਹੀਂ ਦੇਣੀ, ਤੈਨੂੰ ਤੋੜ ਲੱਗਣੀ ਐ, ਉਦੋਂ ਔਖਾ ਹੋਏਗਾ, ਉਦੋਂ ਮੈਨੂੰ ਯਾਦ ਕਰਿਆ ਕਰੇਗਾ। ਸੌਣ ਸਿਉਂ ਨੇ ਉਹ ਫੀਮ ਰੱਖੀ ਪਾਸੇ, ਆ ਕੇ ਕੁੰਡਾ ਸਿਉਂ ਨੂੰ ਗਲਵੱਕੜੀ ਪਾ ਕੇ ਕਹਿੰਦਾ, ਬਾਈ ਜਦੋਂ ਤੂੰ ਹੀ ਨਾ ਦੁਨੀਆ ਤੇ ਰਿਹਾ, ਫੀਮ ਤਾਂ ਛੱਡ, ਮੈਂ ਆਪਣੀ ਜ਼ਿੰਦਗੀ ਤੋਂ ਵੀ ਕੀ ਲੈਣਾ, ਮੈਂ ਤਾਂ ਆਪ ਤੇਰੇ ਮਗਰ ਹੀ ਤੁਰਿਆ ਆਉਣਾ, ਜੇ ਜਿਉਣਾ ਤਾਂ ਤੇਰੇ ਨਾਲ ਜਿਉਣਾ, ਤੈਥੋਂ ਮਗਰੋਂ ਨਹੀਂ ਜਿਉਣਾ। ਤੇਰੇ ਹੁੰਦਿਆਂ ਪਿੰਡ 'ਚ ਛਾਤੀ ਚੌੜੀ ਕਰਕੇ ਤੁਰੀਦਾ ਵੀ ਕੁੰਡਾ ਸਿਉਂ ਮੇਰਾ ਭਰਾ ਹੈ, ਤੇਰੇ ਤੋਂ ਬਾਅਦ ਸਾਡਾ ਜਿਉਣ ਦਾ ਹੱਜ ਹੀ ਨਹੀਂ ਰਹਿ ਜਾਣਾ। ਜਿਹੜੀ ਸਰਦਾਰੀ ਤੇਰੇ ਨਾਂ ਨਾਲ ਹੈ ਉਹ ਸਰਦਾਰੀ ਤੈਥੋਂ ਬਾਅਦ ਨਹੀਂ ਮਿਲਣੀ। ਤੇ ਗੱਲ ਉਹੀ ਹੋਈ ਜਦੋਂ ਕੁੰਡਾ ਸਿਉਂ ਸ਼ਹੀਦ ਹੋ ਗਿਆ ਤੇ ਕੁਝ ਕੁ ਮਹੀਨਿਆਂ ਬਾਅਦ ਸੌਣ ਸਿਉਂ ਇਹਦੇ ਵੱਡੇ ਭਰਾ ਨੇ ਆਪਣਾ ਸਰੀਰ ਛੱਡਤਾ ਸੀ। ਕਿਉਂਕਿ ਦਿਲਾਂ ਨੂੰ ਦਿਲਾਂ ਦੀ ਖਿੱਚ ਹੁੰਦੀ ਹੈ। ਪੁਰਾਣੇ ਸਮਿਆਂ 'ਚ ਭੈਣ ਭਰਾਵਾਂ 'ਚ ਮੋਹ ਮੁਹੱਬਤ ਹੁੰਦੀ ਸੀ। ਅੱਜ ਕੱਲ੍ਹ ਭੈਣ ਭਾਈ ਮਰ ਜੇ ਦੂਜਾ ਸ਼ੁਕਰ ਮਨਾਉਂਦਾ ਕਿ ਸ਼ਾਇਦ ਇਹਦੇ ਹਿੱਸੇ ਦੇ ਵੀ ਦੋ ਸਿਆੜ ਮੈਨੂੰ ਆ ਜਾਣਗੇ। ਪਰ ਉਦੋਂ ਲੋਕ ਸੱਚੀਆਂ ਰੂਹਾਂ ਦੇ ਮਾਲਕ ਸੀ, ਇੱਕ ਦੂਜੇ ਨੂੰ ਦਿਲੋਂ ਪਿਆਰ ਕਰਦੇ ਸੀ। ਤੇ ਫੇਰ ਕੁੰਡਾ ਸਿਉਂ ਨੇ ਕੁਝ ਹੋਰ ਮਾਇਆ ਇਕੱਠੀ ਕੀਤੀ ਤੇ ਇੱਕ ਬਹੁਤ ਸੋਹਣੀ ਹਜ਼ਾਰਾਂ ਰੁਪਈਏ ਦੀ ਚਾਨਣੀ ਗੁਰਦੁਆਰਾ ਸਾਹਿਬ ਵਾਸਤੇ ਲੈ ਕੇ ਆਇਆ ਸੀ ਕੁੰਡਾ ਸਿਉਂ। ਉਹ ਚਾਨਣੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਚੜਾਈ ਤੇ ਆ ਪਿਛਲੇ ਕੁਝ ਸਾਲ ਪਹਿਲਾਂ ਤੱਕ ਉਹ ਚਾਨਣੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਪਈ ਸੀ। ਜਾਣੀ ਗੁਰੂ ਘਰ ਨਾਲ, ਗੁਰੂ ਸਾਹਿਬ ਨਾਲ ਕੁੰਡਾ ਸਿਉਂ ਨੂੰ ਦਿਲੋਂ ਮੋਹ ਸੀ। ਤੇ ਇੱਕ ਵਾਰੀ ਕਹਿੰਦੇ ਪੁਲਿਸ ਦਾ ਘੇਰਾ ਪੈ ਗਿਆ ਚਾਰ ਚੁਫੇਰਿਓਂ ਤੇ ਕੁੰਡਾ ਸਿਉਂ ਕੱਲਾ ਫਸ ਗਿਆ ਤੇ ਮਲੀਸ਼ਨ ਵੀ ਇਹਦੇ ਕੋਲੇ ਥੋੜਾ ਹੀ ਸੀ। ਇਹਦੇ ਜਦੋਂ ਰੌਂਦ ਖਤਮ ਹੋ ਗਏ, ਇਹਨੇ ਦੋ ਰੌਂਦ ਰੱਖ ਲਏ ਆਪਦੇ ਆਸਤੇ ਵੀ ਜੇ ਲੋੜ ਪਈ ਤਾਂ, ਜਿਉਂਦਿਆਂ ਨੇ ਪੁਲਿਸ ਦੇ ਹੱਥ ਨਹੀਂ ਆਉਣਾ। ਪਰ ਜਦੋਂ ਪੁਲਿਸ ਘੇਰਾ ਟੈਟ ਕਰ ਰਹੀ ਸੀ, ਇਹਨੇ ਉੱਥੇ ਖੜੇ ਨੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਮੈਨੂੰ ਇਸ ਪੁਲਿਸ ਦੇ ਘੇਰੇ ਚੋਂ ਅੱਜ ਕਢਾ ਦੇ, ਮੈਂ ਪਿੰਡ ਵਾਲੇ ਗੁਰਦੁਆਰੇ 'ਚ ਜਾ ਕੇ ਅਖੰਡ ਪਾਠ ਸਾਹਿਬ ਦੀ ਸੇਵਾ ਲਊਂਗਾ। ਕੁਦਰਤੀ ਇਧਰਲੇ ਪਾਸਿਓਂ ਗਾਈਆਂ ਦਾ ਵੱਗ ਆਉਂਦਾ ਸੀ, ਗਾਈਆਂ ਚਰ ਕੇ ਆ ਰਹੀਆਂ ਸੀ। ਉਹਨਾਂ ਦਾ ਧੂੜ ਗੁਬਾਰ ਐਸਾ ਚੜ੍ਹਿਆ ਕਿ ਕੁੰਡਾ ਸਿਉਂ ਭੱਜ ਕੇ ਉਹਨਾਂ ਗਾਈਆਂ ਦੇ ਵੱਗ ਦੇ ਵਿਚਾਲੇ ਵੜ ਗਿਆ। ਉਹ ਉੜਦੀ ਧੂੜ ਮਿੱਟੀ 'ਚ ਉਦੋਂ ਕੱਚੇ ਰਾਹ ਹੁੰਦੇ ਸੀ, ਪੁਲਿਸ ਨੂੰ ਕੁਝ ਦਿਸਿਆ ਨਾ, ਇਹ ਕੋਡਾ ਕੋਡਾ ਹੋ ਕੇ ਗਾਈਆਂ ਦੇ ਵਿਚਾਲ ਦੀ ਉਸ ਪੁਲਿਸ ਦੇ ਨਾਕੇ 'ਚੋਂ ਨਿਕਲ ਗਿਆ। ਤੇ ਉਸ ਤੋਂ ਕੁਝ ਦਿਨਾਂ ਬਾਅਦ ਕੁੰਡਾ ਸਿੰਘ ਨੇ ਆਪਣੇ ਪਿੰਡ ਗਾਜੀਆਣੇ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਗੁਰਦੁਆਰਾ ਸਾਹਿਬ 'ਚ। ਪਰ ਭੋਗ ਵਾਲੇ ਦਿਨ ਤਾਂ ਭੇਸ ਵਟਾ ਕੇ ਪੁਲਿਸ ਪਹਿਲਾਂ ਹੀ ਪਹੁੰਚ ਗਈ। ਉਹਨਾਂ ਨੂੰ ਇਹ ਸੀ ਕਿ ਕੁੰਡਾ ਸਿਉਂ ਮੱਥਾ ਟੇਕਣ ਆਊਗਾ, ਪਰ ਇਸ ਮਰਦ ਨੂੰ ਪਤਾ ਸੀ ਕਿ ਮੱਥਾ ਟੇਕਣ ਗਿਆ ਉੱਥੇ ਮੁਕਾਬਲਾ ਹੋ ਜਾਣਾ, ਐਵੇਂ ਪਿੰਡ ਵਾਲੇ ਨਿਹੱਥੇ ਮਾਰੇ ਜਾਣਗੇ। ਆਪ ਅਖੰਡ ਪਾਠ ਸਾਹਿਬ ਦੀ ਸੇਵਾ ਲਈ, ਪਰ ਇਹ ਮਰਦ ਅਖੰਡ ਪਾਠ ਸਾਹਿਬ ਦੇ ਭੋਗ ਤੇ ਆਪ ਨਹੀਂ ਪਹੁੰਚ ਸਕਿਆ। ਪਰ ਜਦੋਂ ਇਹਦੇ ਖਿਲਾਫ ਜ਼ਿਆਦਾ ਮੁਖਬਰੀ ਹੋਣ ਲੱਗ ਪਈ ਤੇ ਰੱਬ ਵੱਲੋਂ ਇਹਨੂੰ ਥੋੜ੍ਹਾ ਜਿਹਾ ਇਲਮ ਹੋਣ ਲੱਗ ਪਿਆ ਵੀ ਹੁਣ ਟਾਈਮ ਨੇੜੇ ਹੈ। ਇੱਕ ਵਾਰੀ ਜਿਹੜਾ ਮੋਗੇ ਕੋਲੇ ਬੋਨੇ ਵਾਲਾ ਚੌਂਕ ਹੈ, ਉੱਥੇ ਇਹਨੇ ਆਪਣੇ ਭਰਾ ਸੌਣ ਸਿਉਂ ਨੂੰ ਸੁਨੇਹਾ ਦਿੱਤਾ ਵੀ ਮੈਨੂੰ ਆ ਕੇ ਮਿਲ। ਸੌਣ ਸਿਉਂ ਵੀ ਚਲਿਆ ਗਿਆ, ਕੁੰਡਾ ਸਿਉਂ ਆਪ ਵੀ ਉੱਥੇ ਆਇਆ। ਕਹਿੰਦੇ ਆ ਵੀ ਉਹਦੇ ਕੁੰਡਾ ਸਿੰਘ ਦਾ ਚਿਹਰਾ ਉਤਰਿਆ ਹੋਇਆ ਸੀ। ਇਹਦੇ ਭਰਾ ਨੇ ਆਖਿਆ, ਕੁੰਡਾ ਸਿਆਂ ਤੂੰ ਉਦਾਸ ਕਿਉਂ ਐ? ਉਹ ਕਹਿੰਦਾ, ਉਦਾਸ ਨਹੀਂ, ਬਸ ਤੈਨੂੰ ਮਿਲਣ ਦੀ ਤਮੰਨਾ ਸੀ, ਮਿਲ ਲਿਆ। ਤੈਨੂੰ ਦੋ ਤਿੰਨ ਗੱਲਾਂ ਕਹਿਣੀਆਂ, ਉਹ ਯਾਦ ਰੱਖੀ। ਸੌਣ ਸਿਉਂ ਕਹਿੰਦਾ, ਦੱਸ। ਉਹ ਕਹਿੰਦਾ, ਪਹਿਲੀ ਗੱਲ ਤਾਂ ਜੇ ਮੈਂ ਮੁਕਾਬਲੇ 'ਚ ਮਾਰਿਆ ਗਿਆ ਤਾਂ ਕਿਸੇ ਤੋਂ ਮੇਰੀ ਮੌਤ ਦਾ ਬਦਲਾ ਨਾ ਲਿਓ, ਬਦਲਾ ਲੈਣ ਬਾਰੇ ਸੋਚਿਓ ਵੀ ਨਾ। ਦੂਸਰੀ ਗੱਲ, ਇਹ ਡਾਕੂਆਂ ਵਾਲੀ, ਇਹ ਬੱਬਰਾਂ ਵਾਲੀ ਜ਼ਿੰਦਗੀ ਬਹੁਤ ਮੁਸੀਬਤ ਭਰੀ ਹੈ, ਸਾਡੇ ਹਿੱਸੇ ਲਿਖੀ ਸੀ, ਅਸੀਂ ਹੱਸ ਕੇ ਕੱਟ ਲਈ ਹੈ, ਤੁਸੀਂ ਇਸ ਰਾਹ ਤੇ ਨਾ ਤੁਰਿਓ। ਗੁਆਰੇ 'ਚ ਚਰੀਆਂ 'ਚ ਰਾਤਾਂ ਕੱਟਣੀਆਂ, ਭੁੱਖੇ ਭਾਣੇ ਸਫ਼ਰ ਕਰਨੇ ਬਹੁਤ ਔਖੇ ਆ, ਇਹ ਤੁਹਾਡੇ ਤੋਂ ਕਰਿਆ ਨਹੀਂ ਜਾਣਾ। ਤੇ ਤੀਸਰੀ ਗੱਲ, ਘਰੇ ਬੇਬੇ ਨੂੰ ਜਾ ਕੇ ਕਹਿ ਦੀ ਵੀ ਜੇ ਮੇਰੀ ਮੌਤ ਦੀ ਖਬਰ ਤੈਨੂੰ ਮਿਲ ਵੀ ਜਾਵੇ, ਚਾਹੇ ਉਹ ਸੱਚੀ ਹੋਵੇ ਚਾਹੇ ਉਹ ਝੂਠੀ ਹੋਵੇ, ਤੂੰ ਅੱਖ 'ਚੋਂ ਅੱਥਰੂ ਨਾ ਸਿੱਟੀ, ਲੋਕ ਇਹ ਕਹਿਣਗੇ ਵੱਡੇ ਦਲੇਰ ਮਰਦ ਕੁੰਡੇ ਗਾਜੀਆਣੀਏ ਦੀ ਮਾਤਾ ਰੋਂਦੀ ਫਿਰਦੀ ਹੈ। ਤੇ ਇਹ ਗੱਲ ਸੱਚ ਵੀ ਹੋਈ। ਜਦੋਂ ਕੁੰਡਾ ਸਿਉਂ ਸ਼ਹੀਦ ਹੋ ਗਿਆ ਪਿੰਡ ਦਵਾਨਿਆਂ 'ਚ, ਉਦੋਂ ਬਾਅਦ ਸਾਰੇ ਪਿੰਡ ਨੂੰ, ਸਾਰੇ ਪੰਜਾਬ ਨੂੰ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਸੀ ਸਾਲ ਕੁ ਬਾਅਦ ਕਿ ਕੁੰਡਾ ਸਿਉਂ ਮੁਕਾਬਲੇ 'ਚ ਮਾਰਿਆ ਗਿਆ। ਪਰ ਉਸ ਦੀ ਮਾਤਾ ਨੇ ਮਰਦੇ ਦਮ ਤੱਕ ਨਹੀਂ ਮੰਨਿਆ। ਸੌ ਸਾਲ ਤੋਂ ਉੱਪਰ ਹੋ ਕੇ ਪੂਰੀ ਹੋਈ ਆ ਮਾਤਾ ਰਤਨ ਕੌਰ, ਪਿੰਡ ਸਹੌਰ ਦੀ ਨੰਬਰਦਾਰਾਂ ਦੀ ਧੀ ਸੀ ਉਹ, ਬਹੁਤ ਸਰਦੇ ਵਰਦੇ ਘਰ ਦੀ ਕੁੜੀ ਸੀ, ਪਰ ਦਲੇਰ ਇੰਨੀ ਸੀ ਕਿ ਆਖਰੀ ਵੇਲੇ ਵੀ ਜੇ ਕਿਸੇ ਨੇ ਪੁੱਛਣਾ ਬੇਬੇ ਕੁੰਡਾ ਸਿਉਂ ਨੂੰ ਬਹੁਤ ਚਿਰ ਹੋ ਗਿਆ, ਉਹਨੇ ਕਹਿਣਾ ਨਹੀਂ, ਕੁੰਡਾ ਸਿਉਂ ਜਿਉਂਦਾ ਹੈ, ਉਹ ਕਿਤੇ ਆਪਦੇ ਕੰਮ ਧੰਦੇ ਗਿਆ ਹੋਣਾ, ਕੋਈ ਨਹੀਂ ਮੈਨੂੰ ਆਪੇ ਆ ਕੇ ਮਿਲ ਲੂਗਾ। ਆਖਰੀ ਦਮ ਤੱਕ ਨਹੀਂ ਮਾਤਾ ਨੇ ਮੰਨਿਆ ਕਿ ਮੇਰਾ ਪੁੱਤ ਮਾਰਿਆ ਗਿਆ, ਤੇ ਨਾ ਉਹਨੇ ਆਪਣੀ ਅੱਖ ਚੋਂ ਕਦੇ ਅੱਥਰੂ ਸਿੱਟਿਆ। ਸੂਰਮਿਆਂ ਦੇ ਜਨਮ ਭਾਗਾਂ ਵਾਲੀਆਂ ਮਾਵਾਂ ਦੀ ਕੁੱਖ ਚੋਂ ਹੁੰਦੇ ਆ। ਤੇ ਇੱਕ ਗੱਲ ਹੋਰ ਕੁੰਡਾ ਸਿੰਘ ਗਾਜੀਆਣੀਏ ਬਾਰੇ ਜਿਹੜੀ ਉਹਨਾਂ ਦੇ ਪਰਿਵਾਰ ਨੇ ਦੱਸੀ ਹੈ ਕਿ ਕੁੰਡਾ ਸਿੰਘ ਜ਼ਿਆਦਾ ਸਫ਼ਰ ਰਾਤ ਨੂੰ ਕਰਦਾ ਹੁੰਦਾ ਸੀ ਤੇ ਇਹ ਤਾਰਿਆਂ ਦੀ ਸੇਧ ਨਾਲ ਆਪਣਾ ਸਫ਼ਰ ਕਰਦਾ ਸੀ। ਇਹਨੂੰ ਤਾਰਿਆਂ ਦੀ ਗਿਣਤੀ ਮਿਣਤੀ ਦਾ ਕਾਫੀ ਜ਼ਿਆਦਾ ਇਲਮ ਸੀ। ਕੁੰਡਾ ਸਿਉਂ ਜ਼ਿੰਦਗੀ 'ਚ ਕਈ ਵਾਰੀ ਪਿੰਡ ਲੌਂਗੋਵਾਲ ਤੋਂ ਤੁਰ ਕੇ ਗਾਜੀਆਣੇ ਆਇਆ ਸੀ, ਕਿਉਂਕਿ ਲੌਂਗੋਵਾਲ ਦੇ ਏਰੀਏ 'ਚ ਇਹਦੀਆਂ ਜ਼ਿਆਦੇ ਠਹਿਰਾਂ ਸੀ, ਇਹਦੇ ਸੱਜਣ ਮਿੱਤਰ ਸੀ ਉਸ ਇਲਾਕੇ 'ਚ। ਰਾਤ ਨੂੰ ਪਿੰਡ ਲੌਂਗੋਵਾਲ ਤੋਂ ਤਾਰਿਆਂ ਦੀ ਸੇਧ ਨਾਲ ਤੁਰਨਾ, ਪਿੰਡਾਂ ਦੇ ਬਾਹਰ-ਬਾਹਰ ਦੀ ਖੇਤਾਂ ਵਿੱਚ ਦੀ ਹੁੰਦੇ ਨੇ, ਤੜਕੇ ਨੂੰ ਪੌ ਫਟਾਲੇ ਤੋਂ ਪਹਿਲਾਂ ਗਾਜੀਆਣੇ ਪਿੰਡ ਆਪਣੇ ਘਰੇ ਪਹੁੰਚ ਜਾਣਾ। ਤੇ ਬਾਕੀ ਬਾਅਦ ਵਿੱਚ ਤਾਂ ਅਮਰ ਸ਼ਹੀਦ ਸਰਦਾਰ ਊਧਮ ਸਿੰਘ ਦੇ ਨਾਲ ਵੀ ਇਹਦਾ ਮੇਲ ਮਿਲਾਪ ਆਮ ਹੀ ਹੁੰਦਾ ਸੀ। ਇਹ ਵੀ ਊਧਮ ਸਿੰਘ ਵਾਲੇ ਰਸਤੇ ਤੇ ਚੱਲ ਪਿਆ ਸੀ।
ਕੁੰਡਾ ਸਿੰਘ ਗਾਜੀਆਣੀਏ ਦੀ ਗੱਲ ਸੁਭਾਸ਼ ਚੰਦਰ ਬੋਸ ਨਾਲ ਹੋ ਗਈ ਸੀ, ਹਿਟਲਰ ਦੇ ਨਾਲ ਪੱਕ ਠੱਕ ਹੋ ਗਈ ਸੀ। ਇਹਨੇ ਹਿੰਦੁਸਤਾਨ ਦੇ ਵਿੱਚੋਂ ਜਰਮਨ ਨੂੰ ਨਿਕਲ ਜਾਣਾ ਸੀ, ਸਾਰੀ ਗੱਲਬਾਤ ਸੀਗੀ। ਪਰ ਕੀ ਅੜਿੱਕਾ ਲੱਗਿਆ, ਇਹ ਹਿੰਦੁਸਤਾਨ ਤੋਂ ਜਰਮਨ ਕਿਉਂ ਨਹੀਂ ਜਾ ਸਕਿਆ, ਉਹ ਸਾਰਾ ਆਪਾਂ ਅਗਲੀ ਵੀਡੀਓ 'ਚ ਸਾਂਝਾ ਕਰਾਂਗੇ। ਅੱਜ ਦੀ ਵੀਡੀਓ 'ਚ ਇੰਨਾ ਹੀ ਪ੍ਰਵਾਨ ਕਰਿਓ ਤੇ ਜੇ ਇਸ ਵੀਡੀਓ ਦਾ ਅਗਲਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਬਾਕੀ ਹੋਰ ਜਾਣਕਾਰੀ ਦੇ ਲਈ ਚੈਨਲ ਦਾ WhatsApp number comment box ਵਿੱਚ ਮੈਂਸ਼ਨ ਕਰ ਦਿੱਤਾ ਗਿਆ, ਉਸ ਤੇ ਤੁਸੀਂ ਕੋਈ ਜਾਣਕਾਰੀ ਦਾ ਆਦਾਨ ਪ੍ਰਦਾਨ ਕਰ ਸਕਦੇ ਹੋ। ਚੈਨਲ ਥਰੋਨ ਪੰਜਾਬ ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।